ਹਾਂਜੀ, ਤੇ ਇਹ ਮੁੰਡੇ ਦੇ ਪਰਚੇ ਦੋ ਹੋਏ ਨੇ, ਕੱਟੇ ਪਏ ਨੇ, ਤੇ ਸਾਡੇ ਕੋਲ ਇੱਕ ਰੇਪ ਕੇਸ ਦਾ, ਇੱਕ ਜਿਹੜਾ ਹੈਗਾ ਡਕੈਤੀ ਦਾ।
ਹਾਂਜੀ। ਸਰ ਸਾਡੇ ਨਹੀਂ ਨਹੀਂ ਫਿਰ ਅਸ
ਅਫਸਰ ਬੈਠਾ ਅਮਲੇ ਦਾ ਤੇ ਪੂਰੀ ਤਿਆਰੀ ਕੀਤੀ ਹੋਈ ਹੈ, ਤੁਹਾਡਾ ਨੰਬਰ ਵੀ ਟਰੇਸ ਤੇ ਲੱਗਾ ਹੋਇਆ। ਮੇਰੀ ਗੱਲ ਸੁਣ ਲੈ, ਮੈਨੂੰ ਬੁਲਾਉਣ ਦਾ ਟਾਈਮ ਨਹੀਂ ਹੈਗਾ ਤੇ ਮੁੰਡੇ ਨਾਲ ਗੱਲ ਕਰਾ ਦੇ।
ਮੁੰਡੇ ਦਾ ਪਿਓ ਜਦ ਗੱਲ ਕਰਦਾ ਤਾਂ ਮੁੰਡੇ ਨਾਲ ਕਿਉਂ ਗੱਲ ਕਰਨੀ? ਪਿਓ ਨਾਲ ਗੱਲ ਕਰੋ ਪਹਿਲਾਂ।
ਮੈਂ ਠਾਕਰ ਸਿੰਘ ਗੱਲ ਕਰਨ ਲਿਆ ਚੰਡੀਗੜ੍ਹ ਤੋਂ, ਗੱਲ ਕਰਨ ਲਿਆ ਬੋਲ।
ਠਾਕੁਰ ਠਾਕੁਰ ਸਿੰਘ ਕਿਹੜੇ ਥਾਣੇ ਤੋਂ ਬੋਲ ਰਿਹਾ? ਕਿਹੜੇ ਸੈਕਟਰ ਤੋਂ, ਕਿੱਥੋਂ ਬੋਲ ਰਿਹਾ ਹੋ?
ਹੋਇਆ ਇੱਕ ਤੇ ਇੱਕ ਡਕੈਤੀ ਦਾ ਪਰਚਾ, ਇੱਕ ਰੇਪ ਦਾ ਪਰਚਾ ਵਾ।
F I R the copy ਭੇਜ ਦੇ, F I R the copy ਭੇਜ ਦੇ ਕਿ
F I ਕੱਟੀ ਪਈ ਆ, ਸਾਰਾ ਕੁਝ। ਚੰਡੀਗੜ੍ਹ ਤੋਂ ਗੱਲ ਕਰ ਰਿਹਾ,
ਚੰਡੀਗੜ੍ਹ ਕਿਹੜੇ ਸੈਕਟਰ ਦੇ ਵਿੱਚੋਂ?
ਆਪ ਹੀ ਆ ਰਿਹਾ, ਤੂੰ ਛੱਡ ਦੇ ਗੱਲ।
ਆ ਆ ਤੂੰ ਆ ਜਾ, ਆ ਜਾ, ਕੱਲ ਨੂੰ ਆ ਜਾ, ਆ ਜਾ।
ਤੂੰ ਸੈਕਟਰ ਦਾ ਤੈਨੂੰ ਸੈਕਟਰ ਦਾ ਵੀ ਪਤਾ ਲੱਗ ਜਾਣਾ, ਸੈਕਟਰ ਕੀ ਹੁੰਦਾ।
ਆ ਚੰਡੀਗੜ੍ਹ ਦਾ ਥਾਣਾ ਦੱਸ ਮੈਨੂੰ, ਕਿਹੜੇ ਥਾਣੇ ਤੋਂ ਬੋਲ ਰਿਹਾ? ਕੀ ਰੈਂਕ ਆ ਤੇਰਾ?
ਜ਼ਰਾ ਬਚ ਕੇ ਇਹਨਾਂ ਸ਼ਾਤਿਰ ਠੱਗਾਂ ਤੋਂ, ਕਿਤੇ ਗੱਲਾਂ ਵਿੱਚ ਆ ਕੇ ਖਾਤੇ ਨਾ ਕਰਵਾ ਲਿਓ ਖਾਲੀ। ਨਵੇਂ-ਨਵੇਂ ਤਰੀਕੇ ਅਪਣਾ ਠੱਗ ਮਾਰ ਰਹੇ ਠੱਗੀਆਂ ਤੇ ਤੁਹਾਨੂੰ ਕਰ ਰਹੇ ਬਲੈਕਮੇਲ। ਕਦੋਂ, ਕਿੱਦਾਂ ਅਤੇ ਕਿਵੇਂ ਕੋਈ ਸ਼ਾਤਿਰ ਤੁਹਾਡੇ ਨਾਲ ਠੱਗੀ ਮਾਰ ਜਾਏ, ਇਸ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਹਮੇਸ਼ਾ ਚੁਕੰਨੇ ਰਹੋ, ਦਿਮਾਗ ਨਾਲ ਕੰਮ ਲਵੋ ਤਾਂ ਜੋ ਕੋਈ ਤੁਹਾਡਾ ਫਾਇਦਾ ਨਾ ਉਠਾ ਲਵੇ। ਪਿਛਲੇ ਕਈ ਦਿਨਾਂ ਤੋਂ ਠੱਗਾਂ ਵੱਲੋਂ ਲੋਕਾਂ ਨੂੰ ਫੋਨ ਕਰਕੇ ਬਲੈਕਮੇਲ ਕੀਤਾ ਜਾ ਰਿਹਾ ਹੈ। ਕਈ ਵੀਡੀਓਜ਼ ਵੀ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ ਕਿ ਕਿਵੇਂ ਠੱਗ ਆਪਣੇ ਆਪ ਨੂੰ ਪੁਲਿਸ ਵਾਲੇ ਦੱਸ ਤੁਹਾਡੇ ਤੇ ਕੇਸ ਦਰਜ ਕਰਨ ਨੂੰ ਫਿਰਦੇ ਨੇ। ਕਦੇ ਕਹਿਣਗੇ ਤੁਹਾਡੇ ਰਿਸ਼ਤੇਦਾਰ ਜਾਂ ਘਰ ਦੇ ਮੈਂਬਰ ਨੂੰ ਇਸ ਕੇਸ 'ਚ ਫੜਿਆ ਹੋਇਆ ਹੈ, ਉਹਨਾਂ ਨੂੰ ਛੁਡਾ ਲਿਓ, ਪੈਸਿਆਂ ਦਾ ਇੰਤਜ਼ਾਮ ਕਰੋ, ਤੇ ਕਦੇ ਕੁਝ ਕਹਿੰਦੇ ਨੇ। ਇੱਕ ਅਜਿਹਾ ਹੀ ਤਾਜ਼ਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ। ਪਹਿਲਾਂ ਤੁਸੀਂ ਇਹ ਸਾਰੀ ਵੀਡੀਓ ਵੇਖ ਲਵੋ।
ਹਾਂਜੀ ਹਾਂਜੀ।
ਬਾਪੂ ਇਹਨਾਂ ਦੇ।
ਬਾਪੂ ਆ ਜੀ, ਬਾਪੂ ਆ।
ਹਾਂਜੀ, ਤੇ ਇਹ ਮੁੰਡੇ ਦੇ ਪਰਚੇ ਦੋ ਹੋਏ ਨੇ, ਕੱਟੇ ਪਏ ਨੇ, ਤੇ ਸਾਡੇ ਕੋਲ ਇੱਕ ਰੇਪ ਕੇਸ ਦਾ, ਇੱਕ ਜਿਹੜਾ ਹੈਗਾ ਡਕੈਤੀ ਦਾ।
ਹਾਂਜੀ। ਅੱਛਾ ਜੀ।
ਕਿਹੜੇ ਥਾਣੇ ਦਾ?
ਹਾਂਜੀ, ਇਹ ਮੁੰਡੇ ਨੂੰ ਮੈਂ ਅੱਗੇ ਵੀ ਕੰਮ ਕਲੀਅਰ ਕਰਾਉਣ ਲੱਗਾ ਸੀ ਇਹਦਾ ਮੁੰਡੇ ਦਾ, ਤੇ ਮੁੰਡਾ ਮੈਨੂੰ ਲੱਗਦਾ ਇਹ ਨਹੀਂ ਚਾਹੁੰਦਾ ਕੰਮ ਕਲੀਅਰ ਹੋ ਜਾਵੇ।
ਪਾਰਟੀ ਕਿਹੜੀ ਹੈ ਜੀ ਦੂਜੀ? ਕਿੱਥੋਂ ਦੀ ਹੈ?
ਕਿਹੜੀ ਪਾਰਟੀ ਦੀ ਤੂੰ ਗੱਲ ਕਰਨ ਆ? ਪਾਰਟੀ ਦੂਜੀ ਉਹ ਜਦੋਂ ਚੁੱਕ ਲਿਆ ਤੁਹਾਨੂੰ, ਫਿਰ ਪਾਰਟੀ ਦੂਸਰੀ ਆਪੇ ਆਪ ਹੀ ਆ ਜਾਊ ਥਾਣੇ 'ਚ।
ਕਿਹੜੇ ਥਾਣੇ ਦੇ ਚੋਂ ਗੱਲ ਕਰ ਰਹੇ ਹੈ?
ਅੱਛਾ ਜੀ, ਅਤੇ ਥਾਣਾ ਕਿਹੜਾ ਜੀ? ਕਿਹੜੇ ਥਾਣੇ ਆਉਣਾ ਪਊਗਾ?
ਇਹ ਚੰਡੀਗੜ੍ਹ 'ਚ।
ਅੱਛਾ, ਚੰਡੀਗੜ੍ਹ। ਚੰਡੀਗੜ੍ਹ ਕਿੱਥੇ, ਕਿਹੜਾ ਥਾਣਾ ਤਾਂ ਹੋਊਗਾ ਕੋਈ?
ਥਾਣਾ ਹੋਊਗਾ, ਅਸੀਂ ਆਪ ਹੀ ਲੈ ਕੇ ਜਾਵਾਂਗੇ। ਤੁਹਾਨੂੰ ਕੀ ਤਕਲੀਫ ਹੈ ਆਉਣ ਦੀ? ਤੁਹਾਨੂੰ ਆਪ ਹੀ ਅਫਸਰ ਬੈਠਾ, ਅਫਸਰ ਬੈਠਾ ਅਮਲੇ ਦਾ ਤੇ ਪੂਰੀ ਤਿਆਰੀ ਕੀਤੀ ਹੋਈ ਹੈ, ਤੁਹਾਡਾ ਨੰਬਰ ਵੀ ਟਰੇਸ ਤੇ ਲੱਗਾ ਹੋਇਆ।
ਸਰ ਸਰ ਸਾਡੇ ਨਹੀਂ ਨਹੀਂ ਫਿਰ ਅਸ ਉਹ ਤਾਂ ਕੋਈ ਗੱਲ ਨਹੀਂ ਸਰ, ਪਤਾ ਕੀ ਹੈ, ਸਾਡੇ ਵੀ ਸੋਰਸ ਹੁੰਦੇ ਆ, ਅਸੀਂ ਕਿਸੇ ਨੂੰ ਬੁਲਾਉਣਾ ਹੁੰਦਾ ਵਾ ਤਾਂ ਕਹਿ ਰਿਹਾ। ਤੁਸੀਂ ਮਾੜਾ ਦੱਸ ਦਿਓ ਕਿੱਥੋਂ ਮਤਲਬ ਆਈਏ ਅਸੀਂ, ਕਿੱਥੇ ਆਈਏ?
ਉਹ ਸਾਡੇ ਕੋਲ, ਮੇਰੀ ਗੱਲ ਸੁਣ ਲੈ, ਮੈਨੂੰ ਬੁਲਾਉਣ ਦਾ ਟਾਈਮ ਨਹੀਂ ਹੈਗਾ ਤੇ ਮੁੰਡੇ ਨਾਲ ਗੱਲ ਕਰਾ ਦੇ। ਮੈਂ ਤੇਰੀ ਇੱਜ਼ਤ ਕਰਦਾ, ਤੂੰ ਮੁੰਡੇ ਦਾ ਬਾਪੂ, ਸਮਝ ਲੱਗੀ ਹੈ ਕਿ ਨਹੀਂ? ਮੈਂ ਤੁਹਾਡੇ ਨਾਲ ਸੁਬਾਹ ਦੀ ਗੱਲ ਇਹ ਇਹੀ ਮੁੰਡੇ ਨਾਲ ਗੱਲ ਕਰਨ ਨੇ ਆ, ਇਹ ਬਾਰ-ਬਾਰ ਫੇਰ ਇਸ ਗੱਲ ਨੂੰ ਤੰਗ ਕਰ ਰਹੇ ਆ ਤੇ ਮੈਂ- ਸਾਨੂੰ ਵੀ ਤੰਗ ਕਰ ਰਹੇ ਆ।
ਲਓ ਭਾਜੀ।
ਤੇ ਉਹ ਜਦੋਂ ਦਿਮਾਗ ਖਰਾਬ ਹੋ ਗਿਆ ਨਾ, ਤੇ ਇੱਕ ਮਿੰਟ ਨਹੀਂ ਲੱਗਣਾ ਚੁੱਕਣ 'ਚ।
ਹੈਲੋ
ਹੈਲੋ
ਹੈਲੋ, ਹਾਂਜੀ,
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਕਿਹਦੇ ਨਾਲ ਗੱਲ ਕਰ ਰਹੇ ਹੋ?
ਹੈਲੋ,
ਹਾਂ, ਕੌਣ ਗੱਲ ਕਰ ਰਿਹਾ ਹੈ?
ਅਜੈਬ ਸਿੰਘ ਦਾ ਪਾਪਾ ਬੋਲ ਰਿਹਾ ਜੀ।
ਮੈਂ ਮੁੰਡੇ ਨਾਲ ਗੱਲ ਕਰਾਂ, ਮੁੰਡਾ ਕਿੱਥੇ ਹੈ?
ਹੈਲੋ, ਮੈਂ ਕਿਹਾ ਅਜੈਬ ਸਿੰਘ ਦਾ ਪਾਪਾ ਬੋਲ ਰਿਹਾ, ਤੁਸੀਂ ਕੌਣ?
ਮੁੰਡੇ ਨਾਲ ਗੱਲ ਕਰਾ।
ਹੈਲੋ,
ਮੈਂ ਕਹਿੰਦਾ ਮੁੰਡੇ ਨਾਲ ਤੂੰ ਗੱਲ ਕਰਾ।
ਪੈਸੇ ਮੰਗਦਾ।
ਮੁੰਡੇ ਦਾ ਪਿਓ ਜਦ ਗੱਲ ਕਰਦਾ ਤੇ ਮੁੰਡੇ ਨਾਲ ਕਿਉਂ ਗੱਲ ਕਰਨੀ? ਪਿਓ ਨਾਲ ਗੱਲ ਕਰੋ ਪਹਿਲਾਂ।
ਆਹੋ, ਪਾਕਿਸਤਾਨ ਪੈਸੇ
ਕੀ ਗੱਲ, ਕੀ ਪ੍ਰੋਬਲਮ ਕੀ ਆਈ ਆ?
ਹਾਂ, ਤੂੰ ਦੱਸ, ਤੂੰ ਕੀ ਕਹਿਣਾ ਚਾਹੁੰਦਾ? ਤੂੰ ਤੂੰ ਦੱਸ ਕੀ ਕਹਿਣਾ ਚਾਹੁੰਦਾ?
ਆਹ ਨਹੀਂ ਫੜਿਆ, ਫੜਿਆ ਨਹੀਂ।
ਉਹ ਪ੍ਰੋਬਲਮ ਕੀ ਆਈ ਆ? ਪਰ ਕੌਣ ਬੋਲਦੇ ਹੋ ਤੁਸੀਂ, ਇਹ ਤਾਂ ਦੱਸੋ, ਕਿੱਥੋਂ ਬੋਲਦੇ ਹੋ?
ਮੈਂ ਠਾਕਰ ਸਿੰਘ ਗੱਲ ਕਰਨ ਲਿਆ ਚੰਡੀਗੜ੍ਹ ਤੋਂ, ਆਫਿਸ 'ਚ ਗੱਲ ਕਰਨ ਲਿਆ, ਬੋਲ।
ਠਾਕੁਰ ਠਾਕੁਰ ਸਿੰਘ ਕਿਹੜੇ ਥਾਣੇ ਤੋਂ ਬੋਲ ਰਿਹਾ, ਕਿਹੜੇ ਸੈਕਟਰ ਦਾ, ਕਿੱਥੋਂ ਬੋਲ ਰਹੇ ਹੋ?
ਉਹ ਤੇਰੀ ਆਵਾਜ਼ ਨਹੀਂ ਆ ਰਹੀ ਕਲੀਅਰ, ਕੀ ਕਰਨ ਲਿਆ ਤੂੰ, ਹੈ ਕਿੱਥੇ?
ਮੇਰੀ ਆਵਾਜ਼ ਪੂਰੀ ਆਉਂਦੀ ਆ, ਸੁਣਨ ਦੇ ਵਿੱਚ ਹੀ ਭੁਲੇਖਾ ਪੈਂਦਾ। ਕਿਹੜੇ ਥਾਣੇ ਤੋਂ ਬੋਲਦਾ ਠਾਕੁਰ ਸਿੰਘ? ਕੀ ਰੈਂਕ ਆ?
ਮੈਂ ਠਾਕਰ, ਹੈਲੋ
ਹੈਲੋ, ਉਹ ਹੋਇਆ ਕੀ ਆ ਠਾਕੁਰ ਸਿੰਘ? ਗੱਲ ਤਾਂ ਦੱਸ, ਗੱਲ ਹੋਈ ਕੀ ਆ?
ਹੈਲੋ, ਮੈਂ ਠਾਕਰ ਸਿੰਘ ਗੱਲ ਕਰ ਰਿਹਾ, ਮੈਂ ਕਿਹਾ ਠਾਕਰ ਸਿੰਘ ਗੱਲ ਕਰ ਰਿਹਾ।
ਓਏ ਆਹੋ, ਠਾਕਰ ਤਾਂ ਹੈਗਾ ਆ ਤੂੰ। ਮੈਂ ਤਾਂ ਇਹ ਕਹਿੰਦਾ ਵੀ ਪ੍ਰੋਬਲਮ ਕੀ ਆਈ ਆ, ਕੀ ਹੋਇਆ ਜੈ ਸਿੰਘ ਨੂੰ?
ਇਹ ਇਹਨੂੰ ਹੋਇਆ, ਇਹਦੇ ਤੇ ਇੱਕ ਡਕੈਤੀ ਦਾ ਪਰਚਾ, ਇੱਕ ਰੇਪ ਦਾ ਪਰਚਾ ਵਾ।
F I R the copy ਭੇਜ ਦੇ, F I R the copy ਭੇਜ ਦੇ।
F I ਕੱਟੀ ਪਈ ਆ, ਸਾਰਾ ਕੁਝ, ਪਰ ਪਰਚਾ ਕੱਟਿਆ ਪਿਆ, ਐਫ I R ਕੱਟੀ ਪਿਆ ਵਾ ਤੇ ਪਰਚਾ ਕੱਟਿਆ ਪਿਆ ਇਹਦਾ।
ਕਿ ਕਿਹੜੇ ਕਿਹੜੇ ਪਹਿਲਾਂ ਪਹਿਲਾਂ ਗੱਲ ਤਾਂ ਸੁਣ, ਪਹਿਲਾਂ ਮੇਰੀ ਗੱਲ ਸੁਣ। ਕਿਹੜੇ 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 ਥਾਣੇ ਤੋਂ ਬੋਲਦਾ? ਉਹ ਕਿਹੜੇ ਥਾਣੇ ਤੋਂ ਬੋਲਦਾ?
ਇਹ ਕੱਲ ਦਾ ਕੱਟਿਆ ਹੋਇਆ ਪਰਚਾ।
ਮੈਂ ਇਹ ਪੁੱਛਦਾ ਵੀ ਕਿਹੜੇ ਥਾਣੇ ਤੋਂ ਬੋਲਦਾ, ਕਿਹੜੀ?
ਮੈਂ ਚੰਡੀਗੜ੍ਹ ਤੋਂ ਗੱਲ ਕਰਨ ਡਿਆ,
ਹੈਂ,
ਚੰਡੀਗੜ੍ਹ ਤੋਂ ਗੱਲ ਕਰ ਰਿਹਾ।
ਚੰਡੀਗੜ੍ਹ ਕਿਹੜੇ ਸੈਕਟਰ ਦੇ ਵਿੱਚੋਂ?
ਤੂੰ ਹੈ, ਮੈਨੂੰ ਮੁੰਡੇ ਨਾਲ ਗੱਲ ਕਰਾ, ਤੂੰ ਹੈ ਕੌਣ ਮੈਨੂੰ ਇਹ ਤੇ ਦੱਸ।
ਤੂੰ ਮੇਰੀ ਗੱਲ ਦਾ ਜਵਾਬ ਦੇ ਦੇ, ਮੈਂ ਤੇਰੇ ਕੋਲ ਕੱਲ ਨੂੰ ਸਵੇਰੇ ਆ ਜਾਂਦਾ ਸਾਢੇ ਦਸ ਵਜੇ।
ਤੂੰ ਮੇਰੇ ਨਾਲ, ਤੇਰੀ ਆਵਾਜ਼ ਕੱਟ ਕੱਟ ਕੇ ਆ ਰਹੀ ਹੈ।
ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਕਿਹੜੇ ਸੈਕਟਰ 'ਚੋਂ ਬੋਲਦਾ? ਬਸ ਗੱਲ ਖਤਮ ਆ। ਥਾਣਾ ਨੰਬਰ ਦੱਸ ਆਪਣਾ।
ਮੈਂ ਤਾਂ- ਮੈਂ ਇੱਥੇ ਆਪ ਹੀ ਆ ਰਿਹਾ, ਤੂੰ ਛੱਡ ਦੇ ਗੱਲ।
ਆ ਆ ਤੂੰ ਆ ਜਾ, ਆ ਜਾ, ਕੱਲ ਨੂੰ ਆ ਜਾ, ਆ ਜਾ ਆ ਤੂੰ ਤੂੰ ਕ- ਕੋਈ ਨੀ, ਕੋਈ ਨੀ, ਆ ਜਾ।
ਤੂੰ ਸੈਂਟਰ ਦਾ, ਤੈਨੂੰ ਸੈਂਟਰ ਦਾ ਵੀ ਪਤਾ ਲੱਗ ਜਾਣਾ ਸੈਂਟਰ ਕੀ ਹੁੰਦਾ।
ਕੱਲ ਨੂੰ ਕਿੰਨੇ ਵਜੇ ਆਉਂਗਾ?
ਮੈਂ ਕਹਿੰਦਾ ਸੈਂਟਰ ਦਾ ਹੀ ਪਤਾ ਲੱਗ ਜਾਣਾ ਤੇ ਤੂੰ ਸਾਰਾ ਕੁਝ ਪਤਾ ਲੱਗ ਜਾਣਾ।
ਤੂੰ ਨਾ ਤਾਂ ਥਾਂ ਤੂੰ ਮੈਂ- ਮੈਂ ਮੁੰਡਾ ਪੇਸ਼ ਕਰ ਮੁੰਡਾ ਪੇਸ਼ ਕਰਦਾ, ਮੈਨੂੰ ਥਾਣਾ ਨੰਬਰ ਦੱਸ ਦੇ ਕਿੰਨਾ ਆ ਚੰਡੀਗੜ੍ਹ ਦਾ।
ਹੈਲੋ।
ਚੰਡੀਗੜ੍ਹ ਦਾ ਥਾਣਾ ਦੱਸ ਮੈਨੂੰ, ਕਿਹੜੇ ਥਾਣੇ ਤੋਂ ਬੋਲ ਰਿਹਾ, ਕੀ ਰੈਂਕ ਆ ਤੇਰਾ?
ਸੋ ਤੁਸੀਂ ਵੇਖਿਆ ਕਿ ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਨੂੰ WhatsApp ਤੇ ਕਾਲ ਆਉਂਦੀ ਹੈ WhatsApp ਤੇ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਪੁਲਿਸ ਵਾਲਾ ਦੱਸਦਾ ਹੈ ਅਤੇ ਧਮਕੀ ਦੇ ਰਿਹਾ ਹੈ ਕਿ ਤੇਰੇ ਤੇ ਰੇਪ ਦਾ ਕੇਸ ਪਾ ਦਵਾਂਗੇ, ਜੇ ਇਸ ਨੂੰ ਰਫਾ ਦਫਾ ਕਰਨਾ ਹੈ ਤਾਂ ਪੈਸੇ ਪਵਾ। ਉਹ ਵਿਅਕਤੀ ਪਹਿਲਾਂ ਡਰ ਦੇ ਮਾਰੇ ਦਸ ਹਜ਼ਾਰ ਰੁਪਏ ਪਵਾ ਦਿੰਦਾ ਹੈ, ਫਿਰ ਜਦੋਂ ਉਸ ਨੂੰ ਦੁਬਾਰਾ ਕਾਲ ਆਉਂਦੀ ਹੈ ਤਾਂ ਫਿਰ ਉਹ ਠੱਗ ਪੈਸੇ ਮੰਗਦੇ ਨੇ, ਜਿਸ ਤੋਂ ਬਾਅਦ ਪਰੇਸ਼ਾਨ ਵਿਅਕਤੀ ਆਪਣੇ ਇੱਕ ਖਾਸ ਨੂੰ ਇਹ ਸਾਰੀ ਖਬਰ ਦੱਸਦਾ ਹੈ। ਅੱਗੇ ਦੀ ਜਦੋਂ ਦੂਜਾ ਵਿਅਕਤੀ ਠੱਗ ਨਾਲ ਗੱਲ ਕਰਦਾ ਹੈ ਤਾਂ ਉਹ ਠੱਗ ਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਲੈਂਦਾ ਹੈ, ਜਿਸ ਤੋਂ ਬਾਅਦ ਬਲੈਕਮੇਲਰ ਨੂੰ ਪਤਾ ਚੱਲ ਜਾਂਦਾ ਹੈ ਕਿ ਉਸ ਦਾ ਹੁਣ ਖੇਲ ਖਤਮ ਹੈ ਤੇ ਉਹ ਫੋਨ ਕੱਟ ਦਿੰਦਾ ਹੈ। ਜਦੋਂ ਇਸ ਨੰਬਰ ਦੀ ਇਨਕੁਆਇਰੀ ਕੀਤੀ ਗਈ, ਪੜਤਾਲ ਕੀਤੀ ਗਈ ਤਾਂ ਇਹ ਨੰਬਰ ਪਾਕਿਸਤਾਨ ਦਾ ਨਿਕਲਦਾ ਹੈ। ਇਸ ਖਬਰ ਨੂੰ ਦਿਖਾਉਣ ਦਾ ਸਾਡਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਹਮੇਸ਼ਾ ਸਾਵਧਾਨ ਰਹੋ, ਚੁਕੰਨੇ ਰਹੋ। ਆਪਣੇ ਨੰਬਰ ਨੂੰ Facebook ਤੇ ਅਪਲੋਡ ਕਰਨ ਤੋਂ ਪਹਿਲਾਂ, ਪਾਉਣ ਤੋਂ ਪਹਿਲਾਂ ਅ, ਜ਼ਰੂਰ ਸੋਚੋ ਕਿ ਕਿਤੇ ਤੁਹਾਡਾ ਇਹ ਨੰਬਰ ਜੇਕਰ ਠੱਗਾਂ ਦੇ ਹੱਥ ਲੱਗ ਗਿਆ ਤਾਂ ਤੁਹਾਡਾ ਕੀ ਬਣੇਗਾ। ਹੁਣ ਤੱਕ ਕਈ ਲੋਕ ਇਹਨਾਂ ਦੇ ਝਾਂਸੇ ਵਿੱਚ ਆ ਕੇ ਆਪਣੇ ਪੈਸੇ ਬਰਬਾਦ ਕਰ ਚੁੱਕੇ ਨੇ, ਕਈ ਜ਼ਿੰਦਗੀਆਂ ਬਰਬਾਦ ਕਰ ਚੁੱਕੇ ਨੇ। ਸੋ ਸੰਭਲ ਜਾਓ, ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰੋ।